ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪੰਜਾਬ ਭਰ ਦੀ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਨੇ ਕਿਸਾਨੀ ਝੰਡੇ ਤੇ ਕਾਲੀਆਂ ਝੰਡੀਆਂ ਦਿਖਾ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਦੇ ਕਾਫਲੇ ਦਾ ਵਿਰੋਧ ਕੀਤਾ। ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਤੱਕ ਕੀਤੀ ਗਈ ਹੈ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਜਿਹੜੇ ਨੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚੇ ਸਨ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਕਾਫਲੇ ਨੂੰ ਘੇਰਿਆ ਗਿਆ, ਰੋਕਿਆ ਗਿਆ ਤੇ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਨੇ ਭਾਜਪਾ ਵਾਲਿਆਂ ਤੋਂ ਆਪਣੇ ਸਵਾਲਾਂ ਦੇ ਜਵਾਬ ਤੱਕ ਮੰਗੇ ਨੇ। ਕੀ ਕੁਝ ਕਹਿੰਦੇ ਹੋਏ ਇਸ ਮੌਕੇ ਤੇ ਕਿਸਾਨ ਵੀ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਸੰਯੁਕਤ ਮੋਰਚੇ ਦੇ ਸੁਨੇਹੇ ਦੇ ਉੱਤੇ ਅੱਜ ਅਸੀਂ ਕਿਸਾਨਾਂ ਦਾ ਵੱਡਾ ਇਕੱਠ ਕਰਕੇ ਜਿਹੜਾ ਬੀਜੇਪੀ ਦਾ ਇੱਥੋਂ ਕੈਂਡੀਡੇਟ ਆ ਗੇਜਾ ਰਾਮ, ਉਹਨੂੰ ਸਾਡੇ ਸਵਾਲ ਨੇ ਇਹ 11 ਸਵਾਲ ਸੰਯੁਕਤ ਮੋਰਚੇ ਵੱਲੋਂ, ਜਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਵੇ ਆ ਕੇ, ਨਹੀਂ ਅਸੀਂ ਉਹਨੂੰ ਇਹ ਸਮਝਦੇ ਹਾਂ ਵੀ ਇਹ ਸਾਡੇ ਸਵਾਲਾਂ ਤੋਂ ਭਗੌੜਾ। ਬੀਜੇਪੀ ਨੇ ਜ਼ਰੂਰ ਉਹਨੂੰ ਆਪਣਾ ਮੋਹਰਾ ਥਾਪ ਕੇ ਇੱਥੇ ਉਹ ਕਰਤਾ, ਪਰ ਉਹ ਇਹ ਗੱਲ ਤੇ ਪੂਰੇ ਨਹੀਂ ਉਤਰ ਰਹੇ। ਬੀਜੇਪੀ ਵਾਲੇ ਕਿਸਾਨਾਂ ਦੀ ਗੱਲ ਸੁਣ ਨਹੀਂ ਰਹੇ। ਕਿਸਾਨਾਂ ਨੂੰ ਬੀਜੇਪੀ ਨੇ 10 ਸਾਲ ਦੇ ਲੰਮੇ ਸਮੇਂ ਦੌਰਾਨ ਲਾਰੇ ਲਾਏ ਨੇ, ਜਿਸ ਨੇ ਬੀਜੇਪੀ ਨੇ ਕਿਹਾ ਵੀ ਅਸੀਂ ਆਮਦਨ ਦੁੱਗਣੀ ਕਰਾਂਗੇ ਕਿਸਾਨਾਂ ਦੀ, ਠੀਕ ਆ ਨਾ ਉਹਨਾਂ ਨੇ ਆਮਦਨ ਦੁੱਗਣੀ ਕਰੀ ਆ। ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀਆਂ ਰਹਿੰਦੀਆਂ ਮੰਗਾਂ ਦੀਆਂ, ਚਾਹੇ ਲਖੀਮਪੁਰ ਖੀਰੀ ਦਾ ਮਸਲਾ ਸੀਗਾ ਜਾਂ ਕਿਸਾਨਾਂ ਦੀ ਐਮਐਸਪੀ ਦਾ ਮਸਲਾ ਸੀਗਾ, ਸਵਾਮੀਨਾਥਨ ਰਿਪੋਰਟ ਦੀ ਗੱਲ ਸੀਗੀ, ਕੋਈ ਵੀ ਗੱਲ ਤੇ ਬੀਜੇਪੀ ਪੂਰਾ ਨਹੀਂ ਉਤਰੀ। ਇਸ ਕਰਕੇ ਅਸੀਂ ਇਹ 11 ਸਵਾਲ ਲੈ ਕੇ ਬੀਜੇਪੀ ਦੇ ਜਿਹੜੇ ਥੋਪੇ ਹੋਏ ਗੇਜਾ ਰਾਮ ਜੀ ਅੱਜ ਆਪਣੇ ਕਾਗਜ਼ ਭਰਨ ਆਏ ਨੇ, ਉਹਨਾਂ ਨੂੰ ਸਾਡੇ ਸਵਾਲ ਨੇ। ਅਸੀਂ ਬਾਰ-ਬਾਰ ਗੁਹਾਰ ਲਾ ਰਹੇ ਹਾਂ ਕਿਸਾਨਾਂ ਵੱਲੋਂ, ਆਪਣਾ ਜਿਹੜਾ ਆਪਣਾ ਰੋਸ ਆ ਉਹ ਇੱਥੇ ਜ਼ਾਹਰ ਕਰਨ ਦੇ ਵਾਸਤੇ ਪਹੁੰਚੇ ਹਾਂ।
ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਲਗਾਤਾਰ ਬੀਜੇਪੀ ਦਾ ਜਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਕਿਸਾਨਾਂ ਦੇ ਘਰ ਤਾਂ ਅਸੀਂ ਕੰਮ ਕਰਦੇ ਰਹੇ, ਕਿਸਾਨਾਂ ਦੀਆਂ ਅਸੀਂ ਸੀਜ਼ਨਲ ਫਸਲਾਂ ਨੂੰ ਸੰਭਾਲਦੇ ਰਹੇ, ਅਸੀਂ ਪੱਲੇਦਾਰੀ ਛਾਣ ਨਹੀਂ ਕਰਦੇ ਰਹੇ। ਸਾਡਾ ਕਾਹਦਾ ਵਿਰੋਧ ਹੈ? ਮੇਰਾ ਤਾਂ ਪਰਿਵਾਰ ਆ, ਉਹ ਮੇਰਾ ਵਿਰੋਧ ਨਹੀਂ ਕਰਦੇ। ਉਹ ਠੀਕ ਹੈ, ਉਹਨਾਂ ਦਾ ਕੋਈ ਹਿਸਾਬ ਕਿਤਾਬ ਹੋਣਾ ਕਿਸੇ ਪਾਰਟੀ ਦੇ ਭੇਜੇ ਬੰਦੇ ਕਰਦੀ।
ਉਹ ਕਹਿੰਦੇ ਸਵਾਲ ਕਰ ਰਿਹਾ ਜੀ ਕਿ ਜ਼ਿਆਦਾ ਟਾਈਮ ਲੈਣਾ
ਕੌਣ ਕਹਿੰਦੇ? ਬਿਲਕੁਲ ਮੈਂ ਤਿਆਰ ਹੈ, ਚਲੋ ਜਾਓ, ਚਲਾਓ ਚੱਲੀਏ, ਸਿੱਧਾ ਬੈਠ ਕੇ ਗੱਲ ਕਰਾਂਗੇ।
ਤੇ ਆਪਣਾ ਕਵਰਿੰਗ।
ਜਦੋਂ ਮਰਜ਼ੀ ਓਪਨ ਡਿਬੇਟ ਕਰੋ, ਆਪਾਂ ਜਵਾਬ ਦੇਵਾਂਗੇ।
Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।